ਆਮ ਤੌਰ ਤੇ ਭਾਰਤੀ ਨਾਗਰਿਕ ਜਿਹੜੇ ਨੇ ਉਹ ਕੋਰਟ ਕਚਹਿਰੀ ਤੋਂ ਦੂਰ ਰਹਿਣਾ ਪਸੰਦ ਕਰਦੇ ਨੇ ਤੇ ਕੋਸ਼ਿਸ਼ ਕਰਦੇ ਨੇ ਕਿ ਅਜਿਹੇ ਚੱਕਰਾਂ ਦੇ ਵਿੱਚ ਨਾ ਹੀ ਫਸਿਆ ਜਾਵੇ। ਤੇ ਲੋਕ ਇਹ ਸੋਚਦੇ ਨੇ ਜਾਂ ਫਿਰ ਅਸਲ ਦੇ ਵਿੱਚ ਹੁੰਦਾ ਵੀ ਅਜਿਹਾ ਹੀ ਹੈ ਕਿ ਕੋਰਟ ਕਚਹਿਰੀ ਦੇ ਚੱਕਰ ਜ਼ਿੰਦਗੀ ਭਰ ਲਗਾਉਣੇ ਪੈਂਦੇ ਨੇ ਤੇ ਕਈ ਵਾਰ ਅਜਿਹਾ ਹੁੰਦਾ ਹੈ ਕਿ ਨਾ ਚਾਹੁੰਦੇ ਹੋਏ ਜਾਂ ਅਣਜਾਣੇ ਦੇ ਵਿੱਚ ਵੀ ਅਸੀਂ ਅਜਿਹੇ ਮਾਮਲਿਆਂ ਦੇ ਵਿੱਚ ਫਸ ਜਾਂਦੇ ਹਾਂ ਕਿ ਜਿਸ ਤੋਂ ਨਿਕਲਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ ਤੇ ਕਈ ਵਾਰ ਜ਼ਿੰਦਗੀਆਂ ਲੱਗ ਜਾਂਦੀਆਂ ਨੇ, ਪਰ ਜਿਹੜੇ ਕੇਸ ਹੈ ਉਹ ਮੁੱਕਦੇ ਹੀ ਨਹੀਂ ਹੈ, ਬੰਦਾ ਖਤਮ ਹੋ ਜਾਂਦਾ ਹੈ। ਇਸ ਲਈ ਕਾਨੂੰਨ ਮੰਤਰਾਲੇ ਦੇ ਵੱਲੋਂ ਆਮ ਲੋਕਾਂ ਦੇ ਲਈ ਇੱਕ ਸਹੂਲਤ ਪ੍ਰਦਾਨ ਕੀਤੀ ਗਈ ਹੈ। ਇਸ ਸਹੂਲਤ ਦੇ ਵਿੱਚ ਆਮ ਲੋਕ ਜਿਹੜੇ ਨੇ ਬਿਨਾਂ ਖੱਜਲ ਖੁਆਰੀ ਹੋਏ ਤੇ ਨਾਲ ਹੀ ਜਿਹੜੇ ਲੋਕ ਨੇ ਉਹ ਵਧੀਆ ਸਹੂਲਤ ਸਰਕਾਰੀ ਵਕੀਲ ਤੋਂ ਪਾ ਸਕਦੇ ਨੇ ਤੇ ਨਾਲ ਹੀ ਇਹ ਸਹੂਲਤ ਮੁਫਤ ਘਰ ਬੈਠੇ ਦਿੱਤੀ ਜਾਂਦੀ ਹੈ। ਇਸ ਦੇ ਵਿੱਚ ਤੁਸੀਂ ਵਕੀਲ ਦੇ ਨਾਲ ਜਾਂ ਤਾਂ ਸਿੰਪਲ ਕਾਲ ਦੇ ਜ਼ਰੀਏ ਜਾਂ ਫਿਰ ਵੀਡੀਓ ਕਾਲ ਦੇ ਜ਼ਰੀਏ ਆਪਣਾ ਪੂਰੀ ਗੱਲ ਰੱਖ ਸਕਦੇ ਹੋ ਤੇ ਵਕੀਲ ਤੁਹਾਡੇ ਸਮੱਸਿਆ ਦਾ ਪੂਰਨ ਤੌਰ ਤੇ ਤੁਹਾਨੂੰ ਘਰ ਬੈਠੇ ਹੀ ਹੱਲ ਦੇਵੇਗਾ ਤੇ ਨਾਲ ਹੀ ਇਸ ਦੇ ਤਹਿਤ ਤੁਸੀਂ ਆਪਣੀ ਕਈ ਹੋਰ ਸਮੱਸਿਆਵਾਂ ਦਾ ਜਿਹੜਾ ਹੈ ਨਿਪਟਾਰਾ ਘਰ ਬੈਠੇ ਹੀ ਕਰ ਸਕਦੇ ਹੋ। ਇਸ ਜਿਹੜੀ ਸਕੀਮ ਜਾਂ ਫਿਰ ਇਸ ਯੋਜਨਾ ਦਾ ਨਾਂ ਹੈ tele law service, ਜਿਹੜੀ ਕਿ ਤੁਹਾਨੂੰ ਦਿੱਤੀ ਜਾਂਦੀ ਹੈ ਕਾਨੂੰਨ ਮੰਤਰਾਲੇ ਦੇ ਵੱਲੋਂ। ਇਸ ਦਾ ਜਿਹੜਾ ਕਾਨੂੰਨ ਮੰਤਰਾਲੇ ਜਾਂ ਫਿਰ ਵੱਲੋਂ ਕੀ ਕਾਰਨ ਸੀ ਕਿ ਆਮ ਲੋਕਾਂ ਨੂੰ ਦਿੱਤਾ ਜਾਣਾ? ਇਸ ਦਾ ਮੁੱਖ ਕਾਰਨ ਇਹ ਸੀ ਕਿ ਆਮ ਲੋਕ ਜਿਹੜੇ ਨੇ ਖੱਜਲ ਖੁਆਰ ਬਹੁਤ ਜ਼ਿਆਦਾ ਹੁੰਦੇ ਸੀ ਕੇਸ ਕੋਰਟ ਕਚਹਿਰੀ ਦੇ ਚੱਕਰਾਂ ਦੇ ਵਿੱਚ। ਗੱਲ ਕਰ ਲੈਂਦੇ ਆ ਟੈਲੀ ਲੋ ਸੇਵਾ ਦਾ ਉਦੇਸ਼ ਕੀ ਹੈ। ਇਸ ਸੇਵਾ ਦਾ ਉਦੇਸ਼ ਹੈ ਕਿ ਆਮ ਲੋਕਾਂ ਨੂੰ ਕਾਨੂੰਨੀ ਸਲਾਹ ਜਿਹੜੀ ਹੈ ਘਰ ਬੈਠੇ ਹੀ ਦਿੱਤੀ ਜਾਵੇ ਤੇ ਨਾਲ ਹੀ ਲੋਕਾਂ ਨੂੰ ਸਮਝਾਇਆ ਜਾ ਸਕੇ ਤੇ ਜਾਗਰੂਕਤਾ ਦਿੱਤੀ ਜਾ ਸਕੇ। ਕਾਨੂੰਨ ਦੇ ਜਿਹੜੇ ਦਾਅ ਪੇਚ ਹੈ, ਆਮ ਲੋਕਾਂ ਨੂੰ ਆਪਣੇ ਕਾਨੂੰਨ ਨਿਯਮਾਂ ਬਾਰੇ ਨਹੀਂ ਪਤਾ ਹੁੰਦਾ, ਉਸ ਬਾਰੇ ਜਾਗਰੂਕਤਾ ਦੇ ਲਈ ਟੈਲੀ ਲਾਅ ਦਾ ਉਦੇਸ਼ ਕਾਨੂੰਨੀ ਸੇਵਾਵਾਂ ਪ੍ਰਦਾਨ ਕਰਨਾ ਹੈ, ਲੋਕਾਂ ਨੂੰ ਜਾਗਰੂਕਤਾ ਦੇਣਾ ਹੈ ਤੇ ਨਾਲ ਇਸ ਜਿਹੜੀ ਸਕੀਮ ਦੇ ਤਹਿਤ, ਇਸ ਪ੍ਰੋਜੈਕਟ ਦੇ ਤਹਿਤ 2,50,000 ਗ੍ਰਾਮ ਪੰਚਾਇਤਾਂ ਦੇ ਵਿੱਚ ਪਛਾਣੇ ਗਏ ਪਿੰਡ ਪੱਧਰ ਉੱਤੇ ਉਦਮੀ ਜਿਹੜੇ ਵਕੀਲ ਹੈ ਉਹਨਾਂ ਦੀ ਸਹਾਇਤਾ ਲਈ ਜਾਂਦੀ ਹੈ ਤੇ ਤੁਹਾਨੂੰ ਜਿਹੜੀ ਹੈ ਬਹੁਤ ਸਾਰੀਆਂ ਜਿਹੜੀਆਂ ਘਰ ਬੈਠੇ ਹੀ ਘਰੇਲੂ ਸਮੱਸਿਆਵਾਂ ਦਾ ਹੱਲ ਵੀ ਦਿੱਤਾ ਜਾਂਦਾ ਹੈ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪਰਿਵਾਰਕ ਮਾਮਲੇ ਜਿਹਦੇ ਵਿੱਚ ਵਿਆਹ, ਤਲਾਕ, ਜਾਇਦਾਦ ਦੀ ਵੰਡ ਦਾ ਹੁੰਦਾ ਹੈ, ਤੁਸੀਂ ਘਰ ਬੈਠੇ ਹੀ ਵਕੀਲ ਤੋਂ ਸਲਾਹ ਲੈ ਸਕਦੇ ਹੋ। ਸਿਵਲ ਮਾਮਲੇ ਹੋ ਗਏ, ਕਰਜ਼ੇ ਦੀ ਵਸੂਲੀ, ਜਾਇਦਾਦ ਵਿਵਾਦ, ਇਸ ਵਿੱਚ ਵੀ ਤੁਹਾਨੂੰ ਘਰ ਬੈਠੇ ਹੀ ਵਕੀਲ ਤੋਂ ਮਦਦ ਮਿਲ ਸਕਦੀ ਹੈ। ਅਪਰਾਧਿਕ ਮਾਮਲੇ, ਪੈਰੋਲ ਹੋ ਗਈ, ਜ਼ਮਾਨਤ ਹੋ ਗਈ, ਕਿਰਤ ਕਾਨੂੰਨ ਨਾਲ ਸੰਬੰਧਿਤ ਹੋਵੇ, ਖਪਤਕਾਰ ਸੁਰੱਖਿਆ ਕਾਨੂੰਨ ਜਾਂ ਫਿਰ ਜਨਤਕ ਸੂਚਨਾ ਦਾ ਅਧਿਕਾਰ ਜਾਂ ਕੋਈ ਹੋਰ ਮੁੱਦਾ ਹੋਵੇ, ਇਹਨਾਂ ਮੁੱਦਿਆਂ ਦੇ ਤਹਿਤ ਤੁਸੀਂ ਵਕੀਲ ਦੇ ਨਾਲ ਸਲਾਹ ਘਰ ਬੈਠੇ ਹੀ ਕਰ ਸਕਦੇ ਹੋ। ਕਾਨੂੰਨ ਮੰਤਰਾਲੇ ਮੁਫਤ ਦੇ ਵਿੱਚ ਤੁਹਾਨੂੰ ਇਹ ਸੇਵਾ ਪ੍ਰਦਾਨ ਕਰਦਾ ਹੈ। ਤੁਸੀਂ ਆਪਣੇ ਫੋਨ ਦੇ ਵਿੱਚ ਇੱਕ ਐਪ ਡਾਊਨਲੋਡ ਕਰਨੀ ਹੈ ਜਿਸ ਦਾ ਨਾਂ ਟੈਲੀ ਲੋ ਸੇਵਾ ਦੱਸਿਆ ਜਾਂਦਾ ਹੈ। ਇਸ ਵਿੱਚ ਤੁਸੀਂ ਆਪਣੇ ਵਕੀਲ ਦੇ ਨਾਲ ਪੂਰਨ ਤੌਰ ਤੇ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਸਿੰਪਲ ਕਾਲ ਦੇ ਜ਼ਰੀਏ ਗੱਲਬਾਤ ਕਰ ਸਕਦੇ ਹੋ ਤੇ ਵਕੀਲ ਤੁਹਾਨੂੰ ਤੁਹਾਡੀ ਸਮੱਸਿਆ ਦਾ ਪੂਰਨ ਹੱਲ ਦੇਵੇਗਾ ਤੇ ਨਾਲ ਹੀ ਉਹ ਤੁਹਾਨੂੰ ਅਗਲੇ ਜਿਹੜੇ ਕੀ ਦਾਅ ਪੇਚ ਲਗਾਣੇ ਹੈ, ਉਸ ਬਾਰੇ ਵੀ ਜਾਣਕਾਰੀ ਦੇਵੇਗਾ। ਤਾਂ ਤਰੀਕਾ ਕੀ ਹੈ, ਤੁਸੀਂ ਟੈਲੀ ਲਾਅ ਸੇਵਾ ਪ੍ਰਾਪਤ ਕਿਸ ਤਰੀਕੇ ਨਾਲ ਕਰ ਸਕਦੇ ਹੋ? ਤਾਂ CSC ਕੇਂਦਰ, ਤਾਂ ਇਸ ਨੂੰ ਜਿਹੜਾ ਕਾਮਨ ਸਰਵਿਸ ਸੈਂਟਰ ਕਿਹਾ ਜਾਂਦਾ ਹੈ, ਇਹ ਦੇਸ਼ ਭਰ ਦੇ ਵਿੱਚ 6 ਲੱਖ ਤੋਂ ਵੱਧ ਜਿਹੜੇ ਨੇ CSC ਕੇਂਦਰ ਨੇ। ਤੁਸੀਂ ਆਪਣੇ ਨਜ਼ਦੀਕ ਜਿਹੜੇ ਆ CS ਕੇਂਦਰ ਦੇ ਵਿੱਚ ਜਾ ਕੇ ਟੈਲੀ ਲਾਅ ਸੇਵਾ ਦਾ ਲਾਭ ਲੈ ਸਕਦੇ ਹੋ। CSC ਕੇਂਦਰ ਦਾ ਸਟਾਫ ਤੁਹਾਡੀ ਮਦਦ ਕਰੇਗਾ, ਤੁਹਾਨੂੰ ਵਕੀਲ ਮੁਹੱਈਆ ਕਰਾਵੇਗਾ ਤੇ ਵਕੀਲ ਨਾਲ ਜੁੜੀਆਂ ਜਿਹੜੀਆਂ ਜਾਂ ਫਿਰ ਵਕਾਲਤ ਨਾਲ ਜੁੜੀਆਂ ਸਾਰੀਆਂ ਤਰੀਕੇ ਦੱਸੇਗਾ। Tele Law for Citizen mobile app ਤੁਸੀਂ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਇਸ ਦੇ ਜ਼ਰੀਏ ਤੁਹਾਨੂੰ ਜਿਹੜੀ ਹੈ ਸਾਰੀ ਜਾਣਕਾਰੀ ਮਿਲ ਸਕਦੀ ਹੈ ਤੇ ਨਾਲ ਹੀ ਤੁਸੀਂ ਆਪਣੀ ਕੋਈ ਵੀ ਜਿਹੜੀ ਹੈ ਜਾਇਦਾਦ ਦੀ ਵੰਡ ਹੈ, ਪਰਿਵਾਰਕ ਮਸਲੇ ਹੋ ਗਏ, ਚਾਹੇ ਤਲਾਕ, ਵਿਆਹ ਹੋ ਗਿਆ, ਕਰਜ਼ੇ ਮੁਆਫੀ ਵਾਲਾ ਹੈ ਜਾਂ ਪੈਸੇ ਵਸੂਲਣ ਜਾਂ ਜ਼ਮਾਨਤ, ਪੈਰੋਲ, ਇਹਨਾਂ ਸਾਰੀ ਸਮੱਸਿਆਵਾਂ ਦਾ ਹੱਲ ਲੈ ਸਕਦੇ ਹੋ। ਤਾਂ ਜੋ ਕਾਨੂੰਨ ਮੰਤਰਾਲੇ ਦੇ ਵੱਲੋਂ ਟੈਲੀ ਲਾਅ ਸੇਵਾ ਤੁਹਾਨੂੰ ਪ੍ਰਦਾਨ ਕੀਤੀ ਜਾਂਦੀ ਹੈ, ਇਹਨੂੰ ਸਿਰਫ ਤੁਸੀਂ ਆਪਣੇ ਫੋਨ ਐਪ ਤੇ ਡਾਊਨਲੋਡ ਕਰਨਾ ਹੈ ਤੇ ਇਸ ਦੇ ਨਾਲ ਤੁਹਾਨੂੰ ਕਾਫੀ ਜ਼ਿਆਦਾ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਹੈ, ਉਸ ਦਾ ਹੱਲ ਮਿਲ ਸਕਦਾ ਹੈ। ਤਾਂ ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।